ਵਿਕਸਿਤ ਪਾਰਤ ਸੰਕਲਪ ਯਾਤਰਾ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ 86 ਸਟੈਂਡ ਤੇ ਪਿੰਡ ਚੱਬੇਵਾਲ ਵਿਖੇ ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਲਾਭਪਾਤਰੀਆਂ ਤੇ ਯੋਗਪਾਤਰੀਆਂ ਦੇ ਮਨ ਦੀ ਗੱਲ ਸੁਣੀ। ਇਸ ਮੌਕੇ ਬੋਲਦਿਆਂ ਗਜੇਂਦਰ ਸਿੰਘ ਸ਼ੇਖਾਵਤ ਨੇ ਕਿਹਾ ਕਿ ਭਾਰਤ ਨੂੰ ਵਿਕਸਿਤ ਤੇ ਆਤਮ ਨਿਰਭਰ ਬਣਾਉਣ ਲਈ ਹਰ ਪੱਧਰ ਤੇ ਠੋਸ ਯਤਨ ਕੀਤੇ ਜਾ ਰਹੇ ਨੇ। ਪੇਸ਼ ਹੈ ਇੱਕ ਰਿਪੋਰਟ। ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸਿੰਘ ਸ਼ਿਖਾਵਤ ਨੇ ਕਿਹਾ ਕਿ ਮੋਦੀ ਦੀ ਗਰੰਟੀ ਵਾਲੀ ਗੱਡੀ ਹੁਸ਼ਿਆਰਪੁਰ ਪਹੁੰਚੀ ਹੈ। ਉਹਨਾਂ ਨੇ ਕਿਹਾ ਕਿ ਮੌਜੂਦਾ ਸਰਕਾਰ ਦੇ ਪਿਛਲੇ 10 ਸਾਲ ਦੇ ਕਾਰਜਕਾਲ ਦੌਰਾਨ ਦੇਸ਼ ਵਿੱਚ 24 ਕਰੋੜ ਤੋਂ ਵੱਧ ਲੋਕ ਗਰੀਬੀ ਤੋਂ ਬਾਹਰ ਆਏ ਨੇ। ਇੱਕ ਰਿਪੋਰਟ ਦਾ ਹਵਾਲਾ ਦਿੰਦਿਆਂ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨરેਂਦਰ ਮੋਦੀ ਦੀਆਂ ਲੋਕਪੱਖੀ ਨੀਤੀਆਂ ਕਾਰਨ ਇਹ ਸੰਭਵ ਹੋਇਆ ਹੈ ਜਿਨ੍ਹਾਂ ਦਾ ਮਕਸਦ ਹਰੇਕ ਯੋਗ ਪਾਤਰੀ ਤੱਕ ਲਾਭ ਪਹੁੰਚਾਣਾ ਹੈ। ਉਹਨਾਂ ਨੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਲੈਣ ਦਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਵਿਕਸਤ ਭਾਰਤ ਸੰਕਲਪ ਯਾਤਰਾ ਦਾ ਮਕਸਦ ਯੋਗ ਪਾਤਰੀਆਂ ਤੱਕ ਕੇਂਦਰ ਸਰਕਾਰ ਦੀਆਂ 17 ਲੋਕ ਹਿੱਤ ਯੋਜਨਾਵਾਂ ਨੂੰ ਪਹੁੰਚਾਉਣਾ ਅਤੇ ਰਜਿਸਟ੍ਰੇਸ਼ਨ ਕਰਨਾ ਹੈ ਤਾਂ ਜੋ ਹਰ ਲੋੜਵੰਦ ਤੱਕ ਯੋਜਨਾ ਦਾ ਫਾਇਦਾ ਪੁੱਜ ਸਕੇ। ਪਿਛਲੇ 10 ਸਾਲਾਂ ਵਿੱਚ ਜਿਸ ਤਰ੍ਹਾਂ ਸੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਇੱਕ ਨਵਾਂ ਗਵਰਨਿੰਗ ਮੋਡਿਊਲ ਇਸ ਦੇਸ਼ ਵਿੱਚ دیا ਕਿ ਜੋ ਵੀ ਯੋਜਨਾ ਲਾਗੂ ਕਰਨਗੇ ਉਹ 100% ਪਾਤਰ ਲੋਕਾਂ ਤੱਕ ਪਹੁੰਚेंगे ਇਸ ਇਸਾ ਉਹ ਉਦੇਸ਼ੇ ਕੇ ਸਾਥ ਇਸ ਦਰਸ਼ਨ ਕੇ ਸਾਥ ਮੈਂ ਪ੍ਰਾਰੰਭ ਕੀ ਤੀ ਅੱਜ ਉਸ ਕਾ ਪ੍ਰਭਾਵ ਦਿਖਾਈ ਦਿੱਤਾ ਹੈ ਦੇਸ਼ ਮੇ ਕਰੋੜੋਂ ਕਰੋੜੋਂ ਗਰੀਬੋਂ ਕੇ ਜੀਵਨ ਮੇ ਪਰਿਵਰਤਨ ਆਇਆ ਹੈ ਕੇਂਦਰੀ ਮੰਤਰੀ ਨੇ ਡਰੋਨ ਰਾਹੀਂ ਖੇਤਾਂ ਵਿੱਚ ਨੈਣੋ ਖਾਦ ਦਾ ਛਿੜਕਾ ਕਰਨ ਦਾ ਸੁਝਾਅ ਦਿੰਦਿਆਂ ਕਿਹਾ ਕਿ ਇਸ ਦੇ ਬਹੁਤ ਵਧੀਆ ਨਤੀਜੇ ਆਉਂਦੇ ਨੇ ਜਿਸ ਵਿੱਚ ਟਾਈਮ ਵੀ ਘੱਟ ਲੱਗਦਾ ਹੈ ਅਤੇ ਸਮੇਂ ਦੀ ਬਚਤ ਹੁੰਦੀ ਹੈ ਇਸ ਮੌਕੇ ਤੇ ਹਾਜ਼ਰ ਲੋਕਾਂ ਨੂੰ ਵਿਕਸਤ ਭਾਰਤ ਸੰਕਲਪ ਦੀ ਸੋਹ ਵਿੱਚ ਉਕਾਈ ਗਈ ਕੇਂਦਰੀ ਮੰਤਰੀ ਵੱਲੋਂ ਸਮਾਗਮ ਵਿਖੇ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਲੋਕ ਭਲਾਈ ਸਕੀਮਾਂ ਦੀ ਜਾਣਕਾਰੀ ਦੇਣ ਲਈ ਲਗਾਏ ਗਏ ਸਟਾਲਾਂ ਦਾ ਦੌਰਾ ਵੀ ਕੀਤਾ ਗਿਆ ਅਤੇ ਹਾਜ਼ਰ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਆਮ ਲੋਕਾਂ ਤੱਕ ਸਕੀਮਾਂ ਦਾ ਲਾਭ ਪਹੁੰਚਾਉਣ ਦੀ ਹਦਾਇਤ ਕੀਤੀ। ਪੰਜਾਬ ਵਿੱਚ ਕੋਈ ਕਰ ਰਿਹਾ ਹੈ ਅਭੀ ਮਿਲਟਸ ਵਿੱਚ ਕਰ ਰਹੇ ਕਿੰਨਾ ਕਿੰਨਾ ਏਰੀਆ ਅਜੇ ਤੱਕ ਐਸਾ ਹੋ ਗਿਆ। ਸਾਡੇ ਜ਼ਿਲ੍ਹੇ ਵਿੱਚ ਸਿਰਫ ਦੋ ਤਿੰਨ ਪਿੰਡ ਹਨ ਜਿੱਥੇ ਮੇ ਕੁਝ ਪਾਕਪ ਹਨ। ਸਾਡੇ ਜ਼ਿਲ੍ਹੇ ਵਿੱਚ 1440 ਦਾ ਸਰ। ਉਸ ਬਜਟ ਦੇ ਅੰਦਰ ਅਸੀਂ ਕੁਝ ਚੋਣ ਕੀ ਹੈ ਪਾਰਕਸ ਦੇ। ਫੋਰਟ ਐਨ ਵੀ ਲੱਗ ਰਹੀ ਹੈ ਡੈਮੋਸਟਰੀ ਲੱਗ ਰਹੀ ਹੈ। ਇਸ ਮੌਕੇ ਉਹਨਾਂ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਤਹਿਤ ਲਾਭਪਾਤਰੀਆਂ ਨੂੰ ਨਵੇਂ ਗੈਸ ਕਨੈਕਸ਼ਨ ਵੀ ਪ੍ਰਦਾਨ ਕੀਤੇ। ਇਹ ਯਾਤਰਾ ਲੋਕਾਂ ਲਈ ਲਾਏ ਵਨ ਸਾਬਤ ਹੋ ਰਹੀ ਹੈ। ਉਹਨਾਂ ਮੇਰੀ ਕਹਾਣੀ ਮੇਰੀ ਜ਼ੁਬਾਨੀ ਰਾਹੀਂ ਇਹਨਾਂ ਯੋਜਨਾਵਾਂ ਦੇ ਫਾਇਦੇ ਬਾਰੇ ਦੱਸਿਆ ਤੇ ਲਾਭਪਾਤਰੀਆਂ ਨੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ। ਕਿ ਸਾਨੂੰ ਇਹ ਸਾਰੇ ਸਕੀਮਾਂ ਦਾ ਪਤਾ ਚੱਲਿਆ ਵਾ ਕਿ ਸਿਲੰਡਰ ਬਾਰੇ ਬੇਟੀਆਂ ਦੀਆਂ ਸਕੀਮਾਂ ਸਾਰੀਆਂ ਪਤਾ ਚੱਲੀਆਂ ਗਈਆਂ। ਅਸੀਂ ਮੋਦੀ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸਾਡੇ ਵਾਸਤੇ ਸਭ ਕੁਝ ਕੀਤਾ ਹੈਗਾ ਵਾ। ਅੱਗੇ ਅਸੀਂ ਚੁੱਲ੍ਹਾ ਬਾਲਦੇ ਇਸ ਲੱਕੜ ਦਾ ਕੌਣ ਸਾਨੂੰ ਫਰੀ ਹੋਣਾ ਸਿਲੰਡਰ ਦੇ ਉੱਤੇ ਮੈਂ ਪੀਪੀਐਫ ਦਾ ਖਾਤਾ ਖਲਵਾਇਆ ਇਹ 15 ਸਾਲਾਂ ਦਾ ਖਾਤਾ ਆ ਇਹਦੇ ਚ ਮੈਨੂੰ ਬਹੁਤ ਡਾਕ ਸੰਬੰਧੀ ਮੈਂ ਖਾਤਾ ਖਲਵਾਇਆ ਇਹਦੇ ਚ ਬਹੁਤ ਫਾਇਦਾ ਆ ਪੀਪੀਐਫ ਸ ਬਿਊਰੋ ਰਿਪੋਰਟ ਕੈਮਰਾਮੈਨ ਅਮਰ ਸਿੰਘ ਤੇ ਬਲਿੰਦਰ ਠਾਕੁਰ ਨਾਲ ਮੈਂ ਰਮਾ ਸ਼ੰਕਰ ਦੂਰਦਰਸ਼ਨ ਸਮਾਚਾਰ ਜਲੰਧਰ